ਓ ਤਾਰਿਆਂ ਦੀ ਚੁੰਨੀ ਵਾਲੀ ਰਾਤ ਜਦੋਂ ਮੁੱਕਦੀ, ਰਾਤ ਜਦੋਂ ਮੁੱਕਦੀ, ਸੱਜਰੀ ਸਵੇਰ ਕੁੰਡ ਮੁਖੜੇ ਤੋਂ ਚੁੱਕਦੀ, ਮੁਖੜੇ ਤੋਂ ਚੁੱਕਦੀ। ਤਾਰਿਆਂ ਦੀ ਚੁੰਨੀ ਵਾਲੀ ਰਾਤ ਜਦੋਂ ਮੁੱਕਦੀ, ਸੱਜਰੀ ਸਵੇਰ ਕੁੰਡ ਮੁਖੜੇ ਤੋਂ ਚੁੱਕਦੀ। ਸੂਰਜੇ ਦੀ ਟਿੱਕੀ ਉਹਦੇ ਮੱਥੇ ਉੱਤੇ ਟੁੱਕਦੀ, ਸੂਰਜੇ ਦੀ ਟਿੱਕੀ ਉਹਦੇ ਮੱਥੇ ਉੱਤੇ ਟੁੱਕਦੀ। ਧੁੰਦ ਵਿੱਚ ਨਾਤੀ ਹੋਈ, ਧੁੰਦ ਵਿੱਚ ਨਾਤੀ ਹੋਈ, ਰੱਬ ਦੀ ਕੋਈ ਮੇਰੇ ਦੁਨੀਆ ਤੋਂ ਸੋਹਣੀ ਮੇਰੇ ਪਿੰਡ ਦੀ ਸਵੇਰੇ, ਸਾਰਿਆਂ ਤੋਂ ਸੋਹਣੀ ਮੇਰੇ ਪਿੰਡ ਦੀ ਸਵੇਰੇ।
ਸਰਕਾਰੀ ਸਕੂਲ। ਸਰਕਾਰੀ ਸਕੂਲ ਦਾ ਨਾਮ ਸੁਣਦਿਆਂ ਹੀ ਸਾਡੇ ਮਨ ਦੇ ਵਿੱਚ ਅਕਸਰ ਅੱਜ ਤੋਂ ਵੀਹ ਪੱਚੀ ਸਾਲ ਪੁਰਾਣੇ ਵਿੱਦਿਅਕ ਢਾਂਚੇ ਦੀ ਤਸਵੀਰ ਬਣਦੀ ਹੈ, ਪਰ ਹੁਣ ਗੱਲਾਂ ਉਹ ਨਹੀਂ। ਪੰਜਾਬ ਨੇ ਤਰੱਕੀ ਦੀਆਂ ਸਿਖਰਾਂ ਨੂੰ ਸੋਹਿਆ ਹੈ ਅਤੇ ਸਾਡੀ ਸਰਕਾਰੀ ਵਿੱਦਿਅਕ ਪ੍ਰਣਾਲੀ ਵਿੱਚ ਕਾਫੀ ਤਰ੍ਹਾਂ ਦੇ ਵੱਡੇ ਬਦਲਾਅ ਕੀਤੇ ਗਏ ਹਨ।
ਮਾਪਿਆਂ ਲਈ ਆਪਣੇ ਬੱਚਿਆਂ ਦੀ ਪੜ੍ਹਾਈ ਅਤੇ ਉਹਨਾਂ ਦਾ ਭਵਿੱਖ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਜਿਸ ਖਾਤਰ ਉਹ ਆਪਣੀ ਕਮਾਈ ਦਾ ਇੱਕ ਵੱਡਾ ਹਿੱਸਾ ਪ੍ਰਾਈਵੇਟ ਸਕੂਲਾਂ ਦੀ ਚਮਕ ਦਮਕ ਵਿੱਚ ਫਸ ਕੇ ਖਰਚ ਕਰ ਦਿੰਦੇ ਹਨ ਅਤੇ ਪ੍ਰਾਈਵੇਟ ਸਕੂਲ ਮਿਆਰੀ ਵਿੱਦਿਆ ਦੇਣ ਦੀ ਥਾਂ ਸਿਰਫ ਵਪਾਰ ਸਾਬਤ ਹੋ ਰਹੇ ਹਨ। ਸਿੱਟੇ ਵਜੋਂ ਮਾਪਿਆਂ ਦੇ ਪੱਲੇ ਕੀ ਪੈਂਦਾ ਹੈ? ਸਿਰਫ ਨਿਰਾਸ਼ਾ।
ਠੀਕ ਹੈ, ਚ ਦਾ ਸਾਊਂਡ ਦੇਖ ਲਓ। ਉਸ ਤੋਂ ਬਾਅਦ ਜ਼, ਫ, ਫ ਦੇ ਬਾਅਦ ਬਿੰਦੀ ਹੈ, ਵ, ਵ ਦੇ ਬਾਅਦ ਬਿੰਦੀ। ਆਬਜੈਕਟ ਲੈ ਲਿਆ ਪਿਊਨ, ਠੀਕ ਹੈ। ਉਸ ਤੋਂ ਬਾਅਦ ਅਸੀਂ ਇਹਨੂੰ ਰਾਊਂਡ ਕਰਾਂਗੇ ਜਿੱਥੇ ਸਾਨੂੰ ਲੱਗੂਗਾ is.
Over my shadow. Hey, want to try? Come.
The girl joins in and starts stepping on her shadow.
You naughty.
ਪਹਿਲਾਂ ਨੋਟਪੈਡ ਦੇ ਵਿੱਚ ਉਹ ਟਾਈਪ ਕਰੋ ਆਪਣਾ। ਤੁਸੀਂ ਯਾਦ ਹੈ ਨਾ ਕਿ ਟਾਈਪ ਕਰਨਾ? ਕਰੋ ਟਾਈਪ, ਸ਼ਾਬਾਸ਼। ਵੈਬ ਪੇਜ ਕਿਵੇਂ ਬਣਾਉਂਦੇ ਹੋ? ਉਹਦੇ ਤੇ ਆਪਾਂ ਨੂੰ ਉਹ ਆਉਣਾ ਚਾਹੀਦਾ ਕਿ "Welcome to our web page." ਉਹ ਟਾਈਪ ਕਰੋ, ਇੰਗਲਿਸ਼ ਬਣਾਓ। ਆਹ ਵਾਲਾ ਪੇਜ।
How to draw on number line. ਆਪਾਂ ਨੇ ਕੀ ਕਰਨਾ, ਜਿਵੇਂ ਕਿ ਤੁਹਾਨੂੰ ਦੱਸਿਆ ਵੀ ਜ਼ੀਰੋ ਤੋਂ ਜਦੋਂ ਅਸੀਂ ਰਾਈਟ ਸਾਈਡ ਨੂੰ ਜਾਵਾਂਗੇ ਤਾਂ ਸਾਰੀਆਂ ਸਾਈਨਸ ਕੀ ਹੋਣਗੇ?
Which occupy space. ਰੋਟੀ ਤਿਆਰ ਹੈ।
ਰੱਬ ਓਏ, ਓਏ ਅੱਖੀਂ ਵੇਖ ਲੈ, ਤੂੰ ਹੋਰ ਕਿਤੇ ਨਾ ਲੱਭ ਓਏ, ਤੂੰ ਹੋਰ ਕਿਤੇ ਨਾ ਲੱਭ ਓਏ, ਆ ਅੱਖੀਂ ਵੇਖ ਲੈ, ਮੇਰੇ ਪਿੰਡ ਵਿੱਚ ਵਸਦਾ ਰੱਬ ਓਏ, ਆ ਅੱਖੀਂ ਵੇਖ ਲੈ, ਮੇਰੇ ਪਿੰਡ ਵਿੱਚ ਵਸਦਾ ਰੱਬ ਓਏ।
ਪੜ੍ਹਦੇ ਹਾਂ। ਸਾਨੂੰ ਨਾਈਨਥ ਕਲਾਸ ਦੀਆਂ ਕਿਤਾਬਾਂ ਮਿਲੀਆਂ ਨੇ, ਇਹ ਬਹੁਤ ਵਧੀਆ ਨੇ। ਇੱਥੇ ਬਹੁਤ ਵਧੀਆ ਪੜ੍ਹਾਈ ਹੁੰਦੀ ਹੈ ਜੀ।
My name is Jai Singh. ਮੈਂ ਸੱਤਵੀਂ ਜਮਾਤ 'ਚ ਹੋਇਆ ਹਾਂ। ਸਾਨੂੰ ਅੱਜ ਕਿਤਾਬਾਂ ਮਿਲੀਆਂ ਨੇ। ਅਸੀਂ ਇਸ ਅਧਿਆਪਕਾਂ ਦਾ ਅਤੇ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ।
ਆਪਦੇ ਆਪਦੇ ਬੱਚਿਆਂ ਨੂੰ ਦਾਖਲ ਕਰਵਾਉਣ ਵਾਸਤੇ ਆਏ ਜੀ।
ਦੇ ਵਿੱਚ ਆਏ ਹੋਏ ਆ।
ਕਿੰਨੀ ਕੁ ਵਧੀਆ ਪੜ੍ਹਾਈ ਹੁੰਦੀ ਹੈ ਉਰੇ ਜੀ?
ਪੜ੍ਹਾਈ ਬਹੁਤ ਵਧੀਆ ਹੁੰਦੀ ਹੈ ਜੀ। ਇਹ ਬੇਟਾ ਮੇਰਾ ਦੋਹਤਾ ਲੱਗਦਾ ਜੀ, ਇਹ ਹੱਲੇ ਤੋਂ ਉਰੇ ਲਿਆ ਕੇ ਪੜ੍ਹਾ ਰਿਹਾ ਤਾਂ ਕਿ ਵਧੀਆ ਸਕੂਲ ਹੈ, ਸਕੂਲ ਦੇ ਟੀਚਰ ਠੀਕ, ਸਾਰੀ ਪੜ੍ਹਾਈ ਠੀਕ ਸੀ।
ਅੱਛਾ। ਹਾਂਜੀ, ਕਿਹੜੇ ਪਿੰਡੋਂ ਆਏ ਜੀ?
ਅਸੀਂ ਪਿੰਡ ਮਰਾਡੂ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅਸੀਂ ਆਪਣੇ ਬੱਚੇ ਨੂੰ ਜੀ ਪ੍ਰਾਈਵੇਟ ਸਕੂਲ 'ਚ ਹਟਾ ਕੇ ਬਡਾਲੀ ਸਕੂਲ 'ਚ ਪੜ੍ਹਦਾ ਸੀ, ਜੋ ਉੱਥੇ ਸਾਨੂੰ ਸਹੂਲਤਾਂ ਨਹੀਂ ਬਣੀਆਂ ਮਿਲੀਆਂ। ਅਸੀਂ ਇਹਨੂੰ ਹਟਾ ਕੇ ਇੱਥੇ ਸਰਕਾਰੀ ਸਕੂਲ ਪਿੰਡ ਭੜੀ ਪਨੈਚਾ 'ਚ ਲਾ ਰਹੇ ਹਾਂ, ਜੋ ਸਾਨੂੰ ਹਰ ਇੱਕ ਤਰ੍ਹਾਂ ਦੀ ਸਹੂਲਤ ਹੈ ਇੱਥੇ।
ਸਿੰਘ ਮੈਂ ਸਰਕਾਰੀ ਹਾਈ ਸਕੂਲ ਵਿੱਚ ਪੜ੍ਹਦਾ ਹਾਂ। ਮੈਨੂੰ ਅੱਜ ਕਿਤਾਬਾਂ ਮਿਲੀਆਂ ਹਨ ਅਤੇ ਬੈਗ ਮਿਲਿਆ ਹੈ। ਜਦੋਂ ਮੈਂ ਸਕੂਲ ਵਿੱਚ ਆਇਆ ਤਾਂ ਮੈਨੂੰ ਬੜਾ ਵਧੀਆ ਲੱਗਿਆ।
ਜਿਹੜੇ ਇਲਾਕੇ ਦੇ ਵਿੱਚ ਸਕੂਲ ਨੇ, ਜੋ ਵਿਦਿਆਰਥੀ ਪ੍ਰਾਈਵੇਟ ਸਕੂਲਾਂ 'ਚ ਜਾਂਦੇ ਨੇ, ਉਹਨਾਂ ਦੇ ਘਰਾਂ ਤੱਕ ਗਏ ਔਰ ਉਹਨਾਂ ਦੇ ਵਿੱਚੋਂ ਕਾਫੀ ਦਾਖਲਾ ਸੀ।
ਹਾਂਜੀ, ਸਾਡਾ ਪਿੰਡ ਭੜੀ ਪਨੈਚਾ ਹੈ। ਸਾਡਾ ਪਿੰਡ ਦਾ ਹੀ ਸਕੂਲ ਹੈ, ਸਰਕਾਰੀ ਹਾਈ ਸਕੂਲ ਭੜੀ ਪਨੈਚਾ। ਅਸੀਂ ਮਤਲਬ ਸਾਡੇ ਇਹਦੇ ਹੈਡ ਮਾਸਟਰ ਸਾਹਿਬ ਕਮਲਜੀਤ ਸਿੰਘ ਜੀ, ਹੋਰ ਸਾਡੇ ਟੀਚਰ, ਮਤਲਬ ਮੈਡਮਾਂ, ਟੀਚਰ, ਇਹਨਾਂ ਨੇ ਮਤਲਬ ਇੰਨਾ ਉਪਰਾਲਾ ਕੀਤਾ ਹੈ ਵੀ ਜਿੰਨਾ ਵੀ ਆਪਾਂ ਬਚਾ ਸਕੀਏ ਅੰਗਰੇਜ਼ੀ ਸਕੂਲਾਂ ਤੋਂ ਬੱਚਿਆਂ ਨੂੰ, ਵੀ ਇੰਨਾ ਉਪਰਾਲਾ ਕੀਤਾ ਵੀ ਮਤਲਬ ਰੋਜ਼ ਹਰ ਰੋਜ਼ ਨਗਰ ਦੇ ਵਿੱਚ ਦੋ ਦੋ ਤਿੰਨ ਤਿੰਨ ਗੇੜੇ ਜ਼ਰੂਰ ਅਸੀਂ ਮਾਰਦੇ ਸੀ, ਪਰ ਸਾਨੂੰ ਵੀ ਨਾਲ ਲੈਂਦੇ ਸੀ ਸਾਡੀ ਪੰਚਾਇਤ ਸਮੂਹ।
ਚੇਅਰਮੈਨ ਸਾਹਿਬ ਚਲੋ। ਮੇਰੇ ਵੱਲ ਨਹੀਂ ਦੇਖਣਾ, ਆਪੇ ਚਲੋ।
Thank you.
School ਦੇ ਅ, ਜਿਹੜੇ ਮੁੱਖ ਅਧਿਆਪਕਾਂ ਨੇ, ਅ, ਮੁੱਖ ਅਧਿਆਪਕ ਕਵਲਜੀਤ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਰਿਹਾ ਇਹ ਉਪਰਾਲਾ, ਬੱਚਿਆਂ ਨੂੰ ਮੌਕੇ ਤੇ ਜਿਹੜੀਆਂ ਕਿਤਾਬਾਂ ਦਿੱਤੀਆਂ ਗਈਆਂ ਨੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਨਾਲ?
ਸਰ, ਪੰਜਾਬ ਸਰਕਾਰ ਦਾ ਇਹ ਬਹੁਤ ਵੱਡਾ ਉਪਰਾਲਾ ਹੈ, ਜਿਹੜਾ ਕਿ ਬੱਚੇ ਨੂੰ ਪਹਿਲੇ ਦਿਨ ਤੋਂ ਹੀ ਪੜ੍ਹਾਈ ਦੇ ਨਾਲ ਜੋੜਨਾ। ਸਾਡੇ ਮਾਨਯੋਗ ਸਿੱਖਿਆ ਸਕੱਤਰ ਜੀ ਨੇ ਬਹੁਤ ਹੀ ਉਪਰਾਲੇ ਕੀਤੇ ਨੇ ਇਹਨਾਂ ਬੱਚਿਆਂ ਦੀ ਪੜ੍ਹਾਈ ਲਈ। ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਨੇ, ਉਹਨਾਂ ਨੂੰ ਲੁੱਟ ਖਸੁੱਟ ਤੋਂ ਬਚਾਉਣ ਵਾਸਤੇ ਅਸੀਂ ਵੀ ਸਾਰੇ ਉਹਨਾਂ ਦੇ ਨਾਲ ਲੱਗ ਕੇ, ਮੋਢੇ ਦੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ ਹਾਂ। ਅਸੀਂ ਵੀ ਸਾਰੇ ਪਿੰਡਾਂ ਦੇ ਵਿੱਚ ਜਾ ਕੇ, ਜਿਹੜੇ ਇਲਾਕੇ ਦੇ ਨੇ, ਉੱਥੇ ਜਾ ਕੇ ਬੱਚਿਆਂ ਦੇ ਮੈਂ ਮਾਪਿਆਂ ਨੂੰ ਅਤੇ ਹੋਰ ਲੋਕ ਨਗਰ ਵਾਸੀਆਂ ਨੂੰ ਪ੍ਰੇਰਿਤ ਕੀਤਾ ਕਿ ਸਾਡੀ ਸੰਸਥਾ ਵਿੱਚ ਇੱਕ ਵਾਰ ਜ਼ਰੂਰ ਆਓ, ਇੱਕ ਵਾਰ ਆ ਜਾਓ, ਦੇਖ ਲਓ, ਜਿੱਥੇ ਤੁਹਾਨੂੰ ਚੰਗਾ ਲੱਗਦਾ ਉੱਥੇ ਆਪਣੇ ਬੱਚੇ ਨੂੰ ਦਾਖਲ ਕਰਾਓ।
ਸਰ, ਅੱਜ ਕਿੰਨੇ ਬੱਚਿਆਂ ਨੂੰ ਕਿਤਾਬਾਂ ਦਿੱਤੀਆਂ ਗਈਆਂ, ਕਿਹੜੀ ਕਿਹੜੀ ਕਲਾਸ ਦੇ ਬੱਚਿਆਂ ਨੂੰ?
ਪੰਜਾਬ ਸਰਕਾਰ ਵੱਲੋਂ ਸਾਰੇ ਹੀ ਵ- ਬੱਚੇ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦੇ ਬੱਚਿਆਂ ਨੂੰ ਕਿਤਾਬਾਂ ਜਾਰੀ ਕੀਤੀਆਂ ਗਈਆਂ ਨੇ, ਜਿਹੜੀਆਂ ਕਿ ਸਾਡੇ ਵੱਲੋਂ ਅੱਜ ਬੱਚਿਆਂ ਨੂੰ ਆਉਣ ਤੇ ਨਾਲ ਦੀ ਨਾਲ ਜਿਹੜਾ ਬੱਚਾ ਦਾਖਲ ਹੁੰਦਾ, ਉਹਨੂੰ ਨਾਲ ਦੀ ਨਾਲ ਕਿਤਾਬ ਦਿੱਤੀ ਜਾਂਦੀ ਹੈ।